ਖੋਲੋ ਹੁਣ ਇਹਨੂੰ।
ਇਹ ਨਹੀਂ ਸਰ ਖੁੱਲ੍ਹਦਾ।
ਕਿਉਂ?
ਸਰ, ਇੱਧਰ ਲਾਓ। ਕੀ ਗੱਲ ਨਹੀਂ ਲਾਓ ਸਰ, ਤੁਹਾਨੂੰ ਵੀ ਪਤਾ ਹੀ ਹੈ ਕਿਉਂ ਨਹੀਂ ਲਾਓ।
ਮੈਨੂੰ ਕਿਵੇਂ ਪਤਾ ਹੈਗਾ?
ਸਰ, ਅੰਦਰ ਦਾ ਬਈ ਇਹ ਇੰਸਟੀਚਿਊਟ ਬਾਹਰ ਪ੍ਰੋਟੈਸਟ ਕਰ ਲਓ ਸਰ ਤੁਸੀਂ, ਅਸੀਂ ਕਿਹੜਾ ਰੋਕ ਰਹੇ ਹਾਂ?
ਸਰ, ਬਾਹਰ ਰਹਿ ਕੇ ਤੁਹਾਨੂੰ ਇੱਧਰ
ਅਸੀਂ ਰੋਕ ਨਹੀਂ।
ਸਾਡਾ ਫੈਸਲਾ ਸੀ ਕੁਰਸੀ ਤੇ ਬਹਿਣਾ ਜਾ ਕੇ।
ਅਸੀਂ ਕੁਰਸੀ ਤੇ ਤਾਂ ਨਹੀਂ ਬਹਿਣ ਦੇਣਾ ਸਰ।
ਤੁਸੀਂ ਇੱਥੇ ਪ੍ਰੋਟੈਸਟ ਕਰ ਲਓ, ਕਾਹਦੇ ਲਈ?
ਪ੍ਰੋਟੈਸਟ ਕਰ ਲਓ।
ਜਿਹੜੀ ਗੱਲ ਪ੍ਰੋਟੈਸਟ ਕਰਨ ਵਾਲੀ ਕਰ ਲਓ।
ਅਸੀਂ ਤੁਹਾਡੀ
ਸਾਰੀ ਗੱਲ ਪ੍ਰੋਟੈਸਟ ਕਰ ਲਓ ਸਰਕਾਰ ਤੱਕ।
ਨਾਲ ਕਿਹੜਾ ਕੋਈ ਇਹਦੇ ਚ ਕੋਈ ਸਾਡੇ ਵਾਲੀ ਕੋਈ ਮਜਬੂਰੀ? ਮੈਸੇਜ ਕਨਵੇ ਹੋ ਜਾਊਗਾ।
ਗੱਲ ਇਹ ਹੈ ਕਿ ਇਹ ਹੈਗਾ ਬਾਹਰ ਵਾਲਾ ਗੇਟ ਜਿਹੜਾ ਅੰਦਰ ਜਾ ਕੇ।
ਹਾਂ, ਉੱਥੇ ਬੰਦ ਕਰ ਲਿਓ ਤੁਸੀਂ।
ਨਹੀਂ ਸਰ, ਇੱਥੋਂ ਅੱਗੇ ਨਹੀਂ ਜਾ ਸਕਦੇ।
ਇੱਥੇ ਅੱਗੇ ਸਰ ਅਸੀਂ
ਇੱਥੇ ਤੁਸੀਂ ਪ੍ਰੋਟੈਸਟ ਕਰ ਲਓ ਜੋ ਕਰਨਾ।
ਕਿਉਂ ਜੀ, ਸਾਰਿਆਂ ਨੂੰ ਰਾਈਟ ਤਾਂ ਬਰਾਬਰ
ਨਹੀਂ, ਰਾਈਟ ਸਰ ਅੰਦਰ ਜਾ ਕੇ ਤਾਂ ਪ੍ਰੋਟੈਸਟ ਕਰਨ ਦਾ ਨਹੀਂ।
ਨਹੀਂ, ਜੇ ਕ੍ਰਿਮੀਨਲ ਅੰਦਰ ਜਾ ਸਕਦਾ।
ਨਹੀਂ ਤੁਸੀਂ ਜਾ ਕੇ ਪ੍ਰੋਟੈਸਟ ਕਰ ਸਕਦੇ। ਆਪਾਂ ਸਾਰੇ ਯੂਨੀਵਰਸਿਟੀ ਵਾਲੇ ਹਾਂ, ਆਪਾਂ ਦੇਖਦੇ ਰਹੇ, ਬਾਹਰੇ ਪ੍ਰੋਟੈਸਟ ਕਰਦੇ ਰਹੇ ਹਾਂ। ਯੂਨੀਵਰਸਿਟੀ ਦੇ ਕਿਸੇ ਵੀ ਵੀਸੀ ਦੇ ਕਮਰੇ ਜਾ ਕੇ ਆਪਾਂ ਪ੍ਰੋਟੈਸਟ ਨਹੀਂ ਕੀਤਾ।
ਫਿਰ ਉਹੀ ਯੂਨੀਵਰਸਿਟੀ ਦਾ ਜਿਹੜਾ ਵਾਈਸ ਚਾਂਸਲਰ ਕਦੇ ਵਿਭਚਾਰੀ ਨਹੀਂ ਨਾ ਅੱਗੇ ਲੱਗਿਆ।
ਚਲੋ, ਉਹ ਤਾਂ ਅਸੀਂ ਤਾਂ ਜਵਾਬ ਨਹੀਂ ਦੇ ਸਕਦੇ ਇਸ ਚੀਜ਼ ਦਾ। ਤੇ ਕਾਈਂਡਲੀ ਪਲੀਜ਼ ਤੁਸੀਂ ਸਾਡੀ ਮੰਨ ਲਓ ਜ਼ਰੂਰੀ ਤੇ ਇੱਥੇ ਕਰ ਲਓ।
ਜੇ ਤੁਸੀਂ ਮੰਨ ਲਓ, ਸਾਰਿਆਂ ਨੂੰ ਫਾਇਦਾ ਹੋ ਜਾਊਗਾ।
ਚਲੋ, ਫਾਇਦੇ ਵਾਲੀ।
ਨਾ ਨਾ, ਆਪਣੇ ਬੱਚੇ ਪੜ੍ਹਦੇ, ਆਪਣੀਆਂ ਧੀਆਂ ਭੈਣਾਂ ਪੜ੍ਹਦੀਆਂ, ਇੱਕ ਦਾ ਕਰੈਕਟਰਲੈਸ ਬੰਦਾ ਲਾਇਆ।
ਪੀਸਫੁਲੀ ਹੈਗਾ, ਉੱਥੇ ਅਸੀਂ ਦਰੀ ਵਿਛਾਵਾਂਗੇ। ਸਾਡੇ ਜਿਹੜੇ ਪੰਜ ਬੰਦੇ ਨੇ ਇਹੀ ਬੈਠਣਗੇ, ਬਾਕੀ ਤੇ ਅਸੀਂ ਇੱਥੇ ਥੋੜਾ ਬੈਠਣਾ।
ਇੱਥੇ
ਪੰਜ ਬੰਦੇ ਜਾਣਗੇ।
ਤੇ ਉਹ ਬੈਠਾਂਗੇ ਅੰਦਰ, ਹੁਣ ਬਾਹਰ ਗੇਟ ਤੋਂ ਥੋੜੀ ਬੈਠਾਂਗੇ।
ਇਹ ਤਾਂ ਸਾਰਿਆਂ ਦੀਆਂ ਧੀਆਂ ਭੈਣਾਂ ਦੀ ਐਜੀਟੇਸ਼ਨ ਹੈ।
ਬੰਦੇ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ, ਪਰ ਸਾਡੇ ਲਈ ਵੀ ਪ੍ਰੋਬਲਮ ਹੈ ਸਰ, ਤੁਹਾਨੂੰ ਵੀ ਪਤਾ ਹੀ ਹੈ।
ਤੁਹਾਡੇ ਲਈ ਕਾਹਦੇ, ਮੈਨੂੰ ਕਾਹਦੇ ਲਈ ਪਤਾ ਹੈਗਾ? ਮੈਨੂੰ ਕੀ ਪਤਾ ਇਹ ਤੁਹਾਡੇ ਲਈ ਕਾਹਦੀ ਪ੍ਰੋਬਲਮ ਹੈ?
ਤੁਹਾਨੂੰ ਸਾਰਾ ਕੁਝ ਪਤਾ ਹੈ।
ਨਹੀਂ, ਮੈਨੂੰ ਨਹੀਂ ਪਤਾ ਹੈ।
ਚਲੋ।
ਸਾਰਿਆਂ ਦੀਆਂ ਧੀਆਂ ਭੈਣਾਂ ਇੱਕ ਹੁੰਦੀਆਂ ਤੇ ਇਹ ਬਦਮਾਸ਼ ਆਦਮੀ ਹੈ ਜਿਸ ਨੇ ਬਲਾਤਕਾਰ, ਜਬਰ ਜਨਾਹ ਨੌਜਵਾਨ ਬੀਬੀਆਂ ਨਾਲ ਕਰਾਏ ਹੈ। ਤੇ ਜਦੋਂ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਸੀ ਪੰਜਾਬ ਦਾ ਸੁਖਬੀਰ ਸਿੰਘ ਨੂੰ ਮਜ਼ਾ ਦਵਾਉਂਦਾ ਹੁੰਦਾ ਸੀ ਬੀਬੀਆਂ ਸਾਡੀਆਂ ਨਾਲ। ਹੁਣ ਪੁਲਿਸ ਦੀਆਂ ਬੀਬੀਆਂ ਤਾਂ ਲਹਿਦਾ ਨਹੀਂ ਹੈ ਨਾ ਸਾਡਿਆਂ ਨਾਲੋਂ।
ਸੇਮ ਹੀ ਹੈ।
ਠੀਕ ਹੈ ਨਾ? ਸੋ ਇਹ ਪੁਲਿਸ ਦਾ ਵੀ ਮੁਜ਼ਾਹਰਾ ਹੈਗਾ, ਸਾਰੀ ਦੁਨੀਆ ਦਾ ਮੁਜ਼ਾਹਰਾ ਹੈ ਕਿ ਇਹ ਬਦਮਾਸ਼ ਆਦਮੀ ਇੱਥੇ ਕਿਉਂ ਲਾਇਆ। ਸਾਰਿਆਂ ਦੀਆਂ ਧੀਆਂ ਭੈਣਾਂ ਇੱਕੋ ਹੁੰਦੀਆਂ ਔਰ ਸੁਖਬੀਰ ਸਿੰਘ ਨੂੰ ਜੋ ਇਹ ਫਾਇਦੇ ਜਿਹੜੇ ਆਪ ਲੈਂਦਾ ਰਿਹਾ ਹੈ, ਉਹ ਉਸ ਨੂੰ ਕਰਾਇਆ, ਇਸ ਕਰਕੇ ਇਸ ਨੂੰ ਫੇਰ ਦੁਬਾਰਾ ਵਾਈਸ ਚਾਂਸਲਰ ਲਾਇਆ ਗਿਆ ਹੈਗਾ। ਤੇ ਤੁਸੀਂ ਇਹ ਇਹੋ ਜਿਹੀ ਅੜਬ ਗੱਲ ਨਾ ਕਰੋ। ਤੁਸੀਂ ਪੁਲਿਸ ਦੇ ਬੰਦੇ ਹੋ, ਅਸੀਂ ਤੁਹਾਨੂੰ ਸ਼ੋਰ ਕਰਦੇ ਹਾਂ ਕਿ ਅਸੀਂ ਚੁੱਪ ਕਰਕੇ ਉੱਥੇ ਬਹਿ ਜਾਣਾ ਗੇਟ ਉੱਥੇ ਜਿਹੜਾ ਇਹ ਪੋਰਚ ਹੈ।
ਇੱਥੇ ਬੈਠਣ ਨਾਲ ਵੀ ਸਰ ਤੁਹਾਡਾ ਉਹੀ ਮੈਸੇਜ ਪਾਸ ਹੋਊਗਾ, ਉੱਥੇ ਵੀ ਤੁਹਾਡਾ
ਚੰਗਾ, ਜੇ ਤੁਸੀਂ ਬਹੁਤੇ ਕਲੇਵਰ ਹੋ ਫਿਰ ਕਰ ਲਓ ਇਹ। ਤੁਸੀਂ ਜੇ ਜ਼ਿਆਦਾ ਕਲੇਵਰ ਹੋ ਤਾਂ ਫਿਰ ਤੁਹਾਡਾ ਹੁਕਮ ਮੰਨ ਲੈਂਦੇ ਹਾਂ ਅਸੀਂ।
ਹੁਕਮ ਨਹੀਂ, ਅਸੀਂ ਤਾਂ ਬੇਨਤੀ ਕਰ ਰਹੇ।
ਨਹੀਂ, ਬੇਨਤੀ ਥੋੜੀ ਹੈ ਜਦੋਂ ਜਿੰਦੇ ਲਾਤੇ ਹੈ।
ਬੇਨਤੀ ਹੈ ਸਰ।
ਨਹੀਂ, ਉੱਥੇ ਤੱਕ ਤਾਂ ਸਾਡਾ ਰਾਈਟ ਹੈ ਜੀ, ਉੱਥੇ ਤੱਕ ਤਾਂ ਸਾਨੂੰ ਜਾਣਾ।
ਨਹੀਂ ਸਰ, ਰਾਈਟ ਉੱਥੇ ਤੱਕ ਯੂਨੀਵਰਸਿਟੀ ਦੇ ਪ੍ਰੈਮਿਸਿਸ ਦੇ ਵਿੱਚ।
ਚੰਗਾ ਜੀ, ਤੁਸੀਂ ਤਾਂ 144 ਲਾ ਰਹੇ ਸੀਗੇ ਗੁਰਦੁਆਰੇ 'ਚ ਵੀ।
ਬਾਉਂਡਰੀ ਹੈ।
ਤੁਸੀਂ ਬਾਉਂਡਰੀ ਤੋਂ ਸਾਨੂੰ ਬਾਹਰ ਰੋਕਤਾ।
ਸਰ, ਉੱਥੇ ਬੈਠਣ ਦਿਓ। ਅਸੀਂ ਤੁਹਾਨੂੰ ਸ਼ੋਰ ਕਰਦੇ ਹਾਂ ਵੀ ਕੋਈ ਭੰਨ ਤੋੜ, ਕੋਈ ਕਿਸੇ ਦੀ ਬੇਇੱਜ਼ਤੀ, ਕੋਈ ਅਸੀਂ ਪਾਣ ਜਾਣ ਕੇ ਸ਼ਬਦ ਨਹੀਂ ਬੋਲਣਾ, ਚੁੱਪ ਕਰਕੇ ਅਸੀਂ ਬੈਠਣਾ।
ਠੋਸ ਸੰਧਾਰਾ।
ਨਾਰਾ ਅਸੀਂ ਨਹੀਂ ਲਾਉਣਾ। ਆ ਸਾਡੀਆਂ ਫੱਟੀਆਂ ਤੇ ਨਾਰੇ ਲਿਖੇ, ਅਸੀਂ ਲਾ ਕੇ ਬਹਿ ਜਾਣਾ, ਕੋਈ ਅਸੀਂ ਗੱਲ ਹੀ ਨਹੀਂ ਕਰਨੀ। ਤੇ ਤੁਸੀਂ ਹੁਣ ਪੀਸਫੁਲੀ ਵੀ ਨਹੀਂ ਸਾਨੂੰ ਕਰਨ ਦਿੰਦੇ, ਤਾਂ ਧੱਕਾ ਬਿਲਕੁਲ ਸਰਾਸਰ।
ਪੀਸਫੁਲੀ ਹੈਗਾ।
ਧੱਕਾ ਤਾਂ ਤਾਂ ਹੁੰਦਾ ਨਾ ਜੀ, ਅਸੀਂ ਇੱਥੇ ਤੁਹਾਨੂੰ ਰੋਕਦੇ।
ਹਾਂ, ਹੁਣ ਜਿੰਦਰੇ ਧੱਕੇ ਲਾਉਣਾ।
ਇੱਥੋਂ ਵੀ ਤੁਹਾਨੂੰ ਰੋਕਦੇ।
ਪੀਸਫੁਲੀ ਤੁਸੀਂ ਉੱਥੋਂ ਕਰਕੇ ਆਏ ਹੋ, ਅਸੀਂ ਤੁਹਾਨੂੰ ਰੋਕਿਆ ਥੋੜੀ।
ਨਹੀਂ ਸਰ, ਉੱਥੇ ਤੱਕ ਤਾਂ ਸਾਨੂੰ ਜਾਣ ਦੇਣਾ ਚਾਹੀਦਾ ਤੁਹਾਨੂੰ। ਹੋਰ ਤੇ ਤੱਕ ਤਾਂ ਅਸੀਂ ਤੁਹਾਨੂੰ ਕਹਿੰਦੇ ਵੀ ਉੱਥੇ ਅਸੀਂ ਬੈਠੇ ਆ, ਪੰਜ ਬੰਦੇ ਜਾਵਾਂਗੇ, ਛੇਵਾਂ ਬੰਦਾ ਨਹੀਂ ਜਾਂਦਾ। ਉੱਥੇ ਅਸੀਂ ਆਰਾਮ ਨਾਲ ਬੈਠ ਜਾਣਾ ਤੇ ਉੱਥੋਂ ਉੱਠ ਜਾਣਾ ਸੀ। ਬਾਕੀ ਸਾਨੂੰ ਬਾਹਰ ਅਸੀਂ ਮਤਲਬ ਵੀ ਨਹੀਂ ਕੋਈ ਕਿਸੇ ਤਰ੍ਹਾਂ ਦੀ ਹੀਲ ਹੋ ਜਾਏ।
ਅੰਦਰ ਨਹੀਂ ਅਸੀਂ ਜਾਣ ਦੇ।
ਕੋਈ ਨਾਰਾ ਵੀ ਨਹੀਂ ਲਾਉਂਦੇ।
ਯੂਨੀਵਰਸਿਟੀ ਦੇ ਅੰਦਰ ਨਹੀਂ ਜਾਣਾ।
ਆ ਸਾਡੇ ਕੋਲ ਲਿਖੇ ਹੋਏ ਆ ਸਾਡੇ।
ਵਿਲੀਅਮ ਸਾਹਿਬ, ਜੇ ਤੇਰਾ ਡਿਕਟੇਟਰ ਦਾ ਹੁਕਮ ਹੈ ਨਾ।
ਮੇਰਾ ਕਾਹਦਾ ਡਿਕਟੇਟਰ?
ਨਹੀਂ, ਜੇ ਤੇਰਾ ਹੁਕਮ ਏਡੇ ਤਕੜੇ ਹੈ ਨਾ, ਫਿਰ ਤੇਰੇ ਨਾਲ ਅੱਜ ਤੋਂ ਸਾਡੀ ਲੱਗ ਗਈ ਆ ਫਿਰ, ਠੀਕ ਹੈ?
ਨਹੀਂ ਸਰ, ਮੇਰੇ ਕਾਹਦੇ ਹੁਕਮ ਹੈ?
ਹਾਂ, ਜੇ ਤੂੰ ਸਾਡਾ ਡਿਕਟੇਟਰ ਬਣਨਾ ਨਾ ਜਨਰਲ ਡਾਇਰ, ਫਿਰ ਬਣ ਕੇ ਦਿਖਾ ਦੇ। ਨਾ ਤਾਂ ਤੇਰੇ ਸੀਨੀਅਰ ਆਫੀਸਰ ਬੋਲ ਰਿਹਾ, ਤੂੰ ਬੋਲ ਰਿਹਾ ਜ਼ਿਆਦਾ।
ਤੁਹਾਨੂੰ ਲੱਗ ਰਿਹਾ ਸਰ ਮੈਂ?
ਨਹੀਂ, ਮੈਨੂੰ ਨਹੀਂ, ਸਾਰੀ ਦੁਨੀਆ ਨੂੰ ਲੱਗ ਰਿਹਾ। ਸਾਨੂੰ ਚਿੜਾਉਂਦਾ ਹੈ। ਤੂੰ ਕਦੇ ਇਹ ਗੁਰਦੁਆਰੇ 'ਚ ਵੀ 144 ਲਾ ਦਿੰਦਾ ਹੈ, ਕਦੇ ਗੁਰਦੁਆਰਿਆਂ 'ਚ 144 ਲੱਗੀ ਹੈ?
ਮੈਂ ਤਾਂ ਕੋਈ ਨਹੀਂ ਲਾਈ ਜੀ 100।
ਨਹੀਂ, ਉਦੋਂ ਲਾਈ ਨਹੀਂ ਸੀਗੀ। ਮੈਨੂੰ ਦੱਸਿਆ ਨਹੀਂ ਸੀਗਾ ਕਿ 144 ਲੱਗੀ ਹੋਈ ਹੈ ਜਿੱਥੇ ਤੁਸੀਂ ਮੁਜ਼ਾਹਰਾ ਕਰ ਰਹੇ ਹੋ।
ਮੇਰੇ ਤੋਂ ਜ਼ਿਆਦਾ ਪਤਾ ਡੈਫੀਨੇਸ਼ਨ 144 ਦੀ, ਮੈਂ ਕੀ ਦੱਸ ਸਕਦਾ? ਤੁਸੀਂ you know about ਦਾ 144
ਨਾ ਗੁਰਦੁਆਰੇ ਦੇ premises ਨਾ, ਗੁਰਦੁਆਰੇ ਦੇ ਪ੍ਰੈਮਿਸਿਸ ਦੇ ਵਿੱਚ ਲਾਈ ਸੀਗੀ।
ਨਹੀਂ, 144 ਬਾਹਰ ਲੱਗੀ ਹੈ ਸਰ।
ਚੱਲ ਮੈਂ ਤੇਰੇ ਵਰਗੇ ਕਾਨੂੰਨਦਾਨ ਨਾਲ ਆਰਗਿਊ ਕਿਉਂ ਨਹੀਂ ਕਰਨਾ, ਪਰ ਅੱਜ ਮੈਂ ਸਹੁੰ ਚੱਕਦਾ ਹੈ ਕਿ ਅਸੀਂ ਤੇਰੇ ਖਿਲਾਫ ਪੂਰਾ ਮੋਰਚਾ ਲਾਵਾਂਗੇ। ਲਾ ਲਾ ਜ਼ੋਰ ਫਿਰ।
ਫੜੋ, ਸੱਟ ਨਾ ਵੱਜੇ।
ਇਹ ਸਾਡੀ ਬੇਇੱਜ਼ਤੀ ਕਰਦਾ ਹਮੇਸ਼ਾ।
ਕੋਈ ਨਹੀਂ, ਕੋਈ ਨਹੀਂ।
ਇਹ ਬਹੁਤਾ ਹੀ ਇਹ ਬਣਦਾ।
ਆਰਾਮ ਨਾਲ ਗੱਲ ਕਰਦੇ,
ਆਰਾਮ ਨਾਲ ਗੱਲ, ਬਿਲਕੁਲ ਠੀਕ ਹੈ।
ਪਰਚੇ ਵੀ ਲਿਖ ਕੇ ਭੇਜਿਆ ਸਰ, ਹੋਈ ਹੋਈ ਹੈ ਗੱਲ, ਉਹ ਨਹੀਂ ਗੱਲ, ਜਿਹੜੀ ਗੱਲ ਕਹਿ ਰਹੇ ਬਿਲਕੁਲ ਠੀਕ। ਬਾਈ ਬਾਤ 353 ਦੇ ਪਰਚੇ ਵੀ ਲਿਖ ਕੇ ਭੇਜਿਆ। ਉਹ ਮੇਰਾ ਕੀ ਲੱਗਦਾ ਜੀ, ਦੱਸੋ? ਤੁਸੀਂ ਤਾਂ ਫੇਰ ਮਾੜੇ ਮੋਟੇ ਦੂਰੋਂ ਰਿਸ਼ਤੇਦਾਰੀ ਪੈਂਦੀ ਹੋਊਗੀ ਤਾਂ ਉਹ ਕੀ ਲੱਗਦਾ ਮੇਰਾ?
ਮੇਰੀ ਤੇਰੇ ਨਾਲ ਰਿਸ਼ਤੇ ਹੁੰਦੀ ਤਾਂ ਤੂੰ ਐ ਬਦਤਮੀਜ਼ੀ
ਉਹ ਸਰ, ਮੈਨੂੰ ਦੱਸੋ ਵੀ ਕੀ ਬਦਤਮੀਜ਼ੀ ਕੀਤੀ ਹੈ, ਦੱਸੋ ਸਰ।
ਨਹੀਂ ਸਰ, ਉਹ ਵੀ ਆਪਣੀ ਡਿਊਟੀ।
ਮੈਂ ਸਰ, ਇਹ ਕੀ ਡਿਊਟੀ ਹੈ?
ਉਹ ਸਰ, ਤੁਸੀਂ ਇੰਨੇ ਭਾਵੁਕ ਨਾ ਹੋ, ਮੈਂ ਤੁਹਾਡੀ ਰਿਸਪੈਕਟ ਕਰਦਾ, ਮੇਰੀ ਫੈਮਿਲੀ ਤੁਹਾਡੀ ਰਿਸਪੈਕਟ ਕਰਦੀ ਹੈ।
ਸਰ, ਤੁਹਾਡਾ ਰੁਤਬਾ ਬਹੁਤ ਵੱਡਾ ਹੈ, ਇਸ ਤਰ੍ਹਾਂ ਨਾ ਕਰੋ।
ਮੇਰੇ ਬਜ਼ੁਰਗ ਤੁਹਾਡੇ ਨਾਲ ਨੇ।
ਇੱਕ ਮਿੰਟ, ਇੱਕ ਮਿੰਟ, ਤੁਸੀਂ ਤੁਹਾਡਾ
ਦੱਸੋ ਤੁਸੀਂ ਯਾਰ,
ਸਰ, ਤੁਸੀਂ ਵੀ ਚੁੱਪ ਕਰੋ, ਉਹ ਵੀ ਚੁੱਪ ਕਰ ਜਾਂਦੇ ਨੇ। ਤੁਸੀਂ ਨਾ ਮਤਲਬ ਕਿ ਰੁਤਬਾ ਤੁਹਾਡਾ ਬਹੁਤ ਪਾਰਟੀ ਲੈਵਲ ਤੇ ਵੀ, ਇਨਸਾਨੀਅਤ ਲੈਵਲ ਤੇ ਵੀ, ਹੋਰ ਸਾਰੇ
ਸਾਰੀ ਉਮਰ ਹੋ ਗਈ ਬਜ਼ੁਰਗਾਂ ਦੀ ਤੁਹਾਡੇ ਨਾਲ ਲੱਗੇ।
ਸਾਰੇ
ਫਿਰ ਤੁਸੀਂ ਰੁਤਬੇ ਦਾ ਸਤਿਕਾਰ ਕਰੋ, ਉੱਥੇ ਜਾਣ ਦਿਓ।
ਸਰ, ਇਹ ਤੁਹਾਨੂੰ ਵੀ ਪਤਾ ਹੈ ਕਿ ਮਤਲਬ
ਤੁਸੀਂ ਵੀ ਇਸ ਗੱਲ ਨੂੰ ਸਮਝਦੇ ਹੋ, ਸਾਰੀਆਂ ਗੱਲਾਂ ਬਰਾਬਰ ਨਾ ਕਰੋ।
ਸਰ, ਤੁਹਾਨੂੰ ਅਸੀਂ ਸਮਝਾ ਨਹੀਂ ਸਕਦੇ, ਕਾਨੂੰਨ ਮੁਤਾਬਕ ਤੁਸੀਂ ਵਾਕਫ ਹੋ ਤੇ ਇੱਥੋਂ ਤੱਕ ਤੁਸੀਂ ਸਵੀਕਾਰ ਹੋ ਸਾਨੂੰ।
ਮੈਨੂੰ ਸਾਡੇ ਪੰਜ ਸਿੰਘ ਸਰਕਾਰ
ਮੈਂ ਕਹਿੰਦਾ ਜੀ, ਫਿਰ ਉਹੀ ਗੱਲ ਇੱਕ ਮਿੰਟ, ਸਾਡੀ ਗੱਲ ਸੁਣੋ ਜੀ।
ਮੰਨੋ ਪਲੀਜ਼, ਇਹ ਗੱਲ ਅਸੀਂ ਕਹਿ
ਹਾਂਜੀ, ਤੂੰ ਹੱਸਣਾ ਜੇਜੀ, ਅਸੀਂ ਤੈਨੂੰ ਕਰ ਲਾਂਗੇ। ਮੇਰਾ ਮਤਲਬ ਹੈ ਇਹ ਜਿੰਨਾ ਚਿਰ ਇੱਥੇ ਰਹੂਗਾ ਨਾ, ਇਹ ਸਾਨੂੰ ਕਰਦਾ ਬੇਇੱਜ਼ਤੀ।
ਇਹੋ ਜਿਹੀ ਕੋਈ ਗੱਲ ਨਹੀਂ ਸਰ। ਨਹੀਂ ਨਹੀਂ, ਇਹੋ ਜਿਹੀ ਬੇਇੱਜ਼ਤੀ ਵਾਲੀ ਨਹੀਂ।
ਸਰ, ਬੇਇੱਜ਼ਤੀ ਵਾਲੀ ਕੋਈ ਨਹੀਂ ਹੈਗੀ, ਸਾਡੀ ਡਿਊਟੀ ਵਾਲੀ ਗੱਲ ਹੈ।
ਨਹੀਂ, ਡਿਊਟੀ ਕੋਈ ਨਹੀਂ, ਇਹ ਹੈਗਾ ਬਹੁਤਾ ਜ਼ਿਆਦਾ ਕਲੇਵਰ।
ਨਹੀਂ ਸਰ, ਨਹੀਂ।
ਇੱਕ ਮਿੰਟ ਸਰ।
ਸਾਡੇ ਜਿਹੜੇ ਪੰਜ ਬੰਦੇ ਨੇ ਜਿਨ੍ਹਾਂ ਨੂੰ ਤੁਸੀਂ ਤਿਆਰ ਕੀਤਾ ਹੈ, ਜਿਹੜੇ ਸਾਡੇ ਪੰਜ ਬੰਦੇ ਨੇ, ਅਸੀਂ ਕਹਿੰਦੇ ਵੀ ਗੇਟ ਤੋਂ ਅੰਦਰ ਬਾਹਰ ਸਾਨੂੰ ਉੱਥੇ ਬਹਿ ਲੈਣ, ਬੈਠਣਗੇ, ਹੋਰ ਕੋਈ ਨਹੀਂ ਜਾਂਦਾ,
ਹਾਂਜੀ। ਹਾਂਜੀ।
ਦਰੀਆਂ ਮੰਗਾ ਲੈਣ।
ਕੋਈ ਨਾਰਾ ਨਹੀਂ ਲੱਗਦਾ।
ਮਤਲਬ ਕਿ ਉਹ ਮੰਨਦੇ ਤੁਹਾਡੀ ਗੱਲ। ਧਰਨਾ ਉੱਥੇ ਵੀ ਧਰਨਾ, ਮੰਨ ਕਿ ਗੱਲ ਧਰਨੇ ਦੀ
ਉਰੇ ਉਰੇ ਬੈਠੋ ਸਰ, ਉਰੇ ਪਲੀਜ਼ ਮੰਨੋ, ਤੁਸੀਂ ਸਾਡੀ ਵੀ ਬੇਨਤੀ ਕਬੂਲ ਕਰੋ।
ਮਤਲਬ ਕਿ ਸਾਡੇ ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ, ਤੁਹਾਡਾ ਤੁਸੀਂ ਰੁਤਬੇ ਕਰਕੇ ਆ।
ਉਹ ਰੁਤਬਾ ਭੱਜਦੇ ਨੂੰ
ਇੱਥੇ ਹੋ ਗੱਲ ਦਰੀਆਂ ਦੁਰੀਆਂ ਬਾਅਦ ਚ ਹੋ ਜੂ ਮਸਲਾ ਹੱਲ ਜਾਂਦਾ ਨਹੀਂ ਹੋ ਜੂ ਜਦੋਂ ਦਰੀ ਦੁਰੀ ਮੰਗਾ ਲਓ ਨਹੀਂ
ਨਹੀਂ ਵਾਨਾ
ਇਸ ਤਰ੍ਹਾਂ ਹੋਵੇਗਾ।
ਜੋ ਮਸਲਾ ਹੋਊਗਾ।
ਤੁਸੀਂ ਉਰੇ ਲਵਾ ਲਓ ਦਰੀਆ, ਉਰੇ ਬੈਠੋ ਪਲੀਜ਼।
ਨਹੀਂ ਨਹੀਂ ਪਤਾ ਨਹੀਂ, ਫਿਰ ਮੈਨੂੰ ਪਤਾ।
ਨਹੀਂ,